ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਆਪਾਂ ਕਾਰਕਾਂ ਦੇ ਸੰਬੰਧੀ ਵਿਚਾਰ ਕਰ ਰਹੇ ਹਾਂ ਔਰ ਕਾਰਕ ਸੀ ਜਿਹੜਾ ਅਧਿਕਰਨ ਕਾਰਕ, ਉਹਦਾ ਇੱਕ ਵਚਨ ਤੇ ਬਹੁਵਚਨ ਆਪਾਂ ਪਿਛਲੀ ਭਾਗਾਂ ਦੇ ਵਿੱਚ, ਵੀਡੀਓ ਦੇ ਭਾਗ ਦੇ ਵਿੱਚ ਕਰ ਚੁੱਕੇ ਹਾਂ। ਔਰ ਇਹ ਥੋੜ੍ਹਾ ਜਿਹਾ ਵਿਸ਼ੇਸ਼ ਹੈ, ਇੰਨਾ ਕੁ ਭਾਗ ਇਹ ਸਪੈਸ਼ਲ ਹੈ, ਇਹਦੇ 'ਚ ਇੱਕ ਵਿਚਾਰ ਕਰਨੀ ਹੈ, ਉਹਨੂੰ ਆਪਾਂ ਧਿਆਨ ਨਾਲ ਕਰੀਏ ਤਾਂ ਕਿ ਆਪਾਂ ਨੂੰ ਇਹਦੀ ਸਾਰੀ ਸਮਝ ਪੈ ਜੇ। ਸਾਧ ਸੰਗਤ, ਅਧਿਕਰਨ ਕਾਰਕ ਹੈ ਜਿਹੜਾ, ਇਹਦੇ 'ਚ ਲਿਖਿਆ ਜਦੋਂ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਕੀ ਹੈ? ਐਡਵਰਬ ਹੁੰਦਾ, ਜਿਵੇਂ ਇਹਦੇ ਵਿੱਚ ਆਉਂਦਾ ਹੀ। ਹੀ ਕੀ ਹੈ? ਇਹ ਕਿਰਿਆ ਵਿਸ਼ੇਸ਼ਣ ਹੈ, ਕਿਰਿਆ ਦੀ ਵਿਸ਼ੇਸ਼ਤਾ ਕਰਦਾ। ਤੇ ਇਹ ਕੀ ਹੋ ਗਿਆ? ਅੰਗਰੇਜ਼ੀ ਜਿਹਨੂੰ ਕਹਿੰਦੇ ਐਡਵਰਬ। ਵਿਸ਼ੇਸ਼ਣ ਐਡਵਰਬ ਹੀ ਅਧਿਕਰਨ ਕਾਰਕ ਦੇ ਵਿੱਚ ਵਰਤੇ ਹੋਏ ਨਾਮ ਦੇ ਨਾਲ ਲਗਾਇਆ ਜਾਵੇ। ਜਦੋਂ ਅਧਿਕਰਨ ਕਾਰਕ ਦੇ ਵਿੱਚ ਨਾਮ ਵਰਤਦੇ ਆ ਨਾ, ਜਿਵੇਂ ਘਰ ਆ ਗਿਆ, ਮੰਨੋ ਘਰ ਆ ਗਿਆ, ਤੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਅਧਿਕਰਨ ਕਾਰਕ ਵਰਤਦੇ ਹਾਂ, ਘਰ ਘੱਗਾ ਤੇ ਰਾਰੇ ਨੂੰ ਸਿਹਾਰੀ। ਤਾਂ ਕੀ ਹੁੰਦਾ ਕਿ ਜਦੋਂ ਉਹਦੇ ਨਾਲ ਹੀ ਲੱਗ ਜਾਂਦਾ ਐਡਵਰਬ, ਤਾਂ ਜਿਹੜਾ ਸਿਹਾਰੀ ਲੱਗੀ ਹੈ ਨਾ ਘਰ ਨੂੰ, ਉਹ ਚੱਕੀ ਜਾਂਦੀ ਹੈ, ਉਹ ਸਿਰਫ ਘੱਗਾ ਰਾਰਾ ਹੀ ਲੱਗੇਗਾ, ਘਰ ਹੀ। ਵੈਸੇ ਤਾਂ ਘਰ ਸਿਹਾਰੀ ਲੱਗਣੀ ਸੀ ਨਾ, ਪਰ ਇਹਦੀ ਇੱਕ ਨਿਯਮ ਹੈ ਕਿ ਜਦੋਂ ਇਹ ਹੀ ਆ ਜਾਂਦਾ ਤਾਂ ਜਿਹੜੀ ਅਗਲੀ ਸਿਹਾਰੀ ਆ ਉਹ ਜਿਹੜੀ ਆ ਖਤਮ ਹੋ ਜਾਂਦੀ ਆ, ਖਤਮ ਹੋ ਜਾਂਦੀ ਆ, ਇਹ ਸਿਹਾਰੀ ਜਿਹੜੀ ਆ ਉੱਡ ਜਾਂਦੀ ਆ, ਉਹ ਸ਼ਬਦ ਕੇਵਲ ਮੁਕਤਾਂਤ ਰਹਿ ਜਾਂਦਾ। ਜਿਵੇਂ ਘਰ ਹੈ, ਉਹ ਮੁਕਤਾ ਰਹਿ ਗਿਆ। ਜੇ ਉਹਨੂੰ ਸਿਹਾਰੀ ਲੱਗੀ ਹੁੰਦੀ ਤਾਂ ਤੱਤੇ ਨੂੰ ਫਿਰ ਸਿਹਾਰੀ ਸੀ, ਤਾਂ ਉਹ ਮੁਕਤਾ ਨਹੀਂ ਨਾ ਸੀ, ਤਾਂ ਫਿਰ ਹੁਣ ਉਹ ਉੱਡ ਗਿਆ, ਹੀ ਦੇ ਕਰਕੇ, ਹੀ ਕਰਕੇ ਉੱਡ ਗਿਆ। ਅਸੀਂ ਕੁਛ ਜਿਹੜੀਆਂ ਪੰਕਤੀਆਂ ਨੇ ਗੁਰਬਾਣੀ ਦੇ ਵਿੱਚੋਂ ਇਹ ਲਈਆਂ ਨੇ ਔਰ ਇਹਨਾਂ ਦੇ ਰੋਸ਼ਨੀ ਦੇ ਵਿੱਚ ਆਪਾਂ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰਾਂਗੇ। ਸਾਧ ਸੰਗਤ ਦੇਖੋ, ਹੁਣ ਹੈ ਸਭ ਮਹਿ ਜੀਉ ਜੀਉ ਹੈ ਸੋਈ, ਘਟ ਘਟ ਰਹਿਆ ਸਮਾਈ। ਠੀਕ ਹੈ ਜੀ। ਅੱਗੇ ਇਹਦੇ ਨਾਲ ਗੁਰ ਪ੍ਰਸਾਦ ਘਰ ਹੀ ਪਰਗਾਸਿਆ, ਗੁਰੂ ਦੀ ਕਿਰਪਾ ਨਾਲ ਘਰ ਵਿੱਚ ਹੀ ਪਰਗਾਸਿਆ। ਹੁਣ ਕੀ ਹੋਇਆ? ਆਹ ਹੀ ਆ ਗਿਆ। ਇਹ ਜੇਕਰ ਹੀ ਨਾ ਆਉਂਦਾ ਤਾਂ ਆਹ ਇਹਦੇ ਸਪੈਲਿੰਗ ਹੋਣੇ ਸੀ, ਘਰ ਸਿਹਾਰੀ ਲੱਗਣੀ ਸੀ, ਇੱਥੇ ਸਿਹਾਰੀ ਨਾਲ ਆਉਣਾ ਸੀ, ਪਰ ਹੀ ਆ ਗਿਆ, ਇਸ ਕਰਕੇ ਹੁਣ ਆਹ ਚੱਕਿਆ ਗਿਆ ਹੈ। ਇਹ ਅਧਿਕਰਨ ਕਾਰਕ ਦੇ ਵਿੱਚ ਹੀ ਹੈ, ਇਹਨੂੰ ਇਹ ਅਧਿਕਰਨ ਕਾਰਕ ਦੇ ਵਿੱਚ ਹੈ, ਪਰ ਸਿਰਫ ਇਹਦੇ ਕਰਕੇ ਚੱਕਿਆ। ਆਪਾਂ ਮਨ ਦੇ ਵਿੱਚ ਇਹ ਰੱਖੋ ਕਿ ਇਹਨੂੰ ਤਾਂ ਸਿਹਾਰੀ ਲੱਗੀ ਹੋਈ ਆ, ਤੇ ਚੱਕੀ ਕਿਉਂ ਗਈ? ਇਹਦੇ ਕਰਕੇ। ਇਹ ਕੀ ਹੈ? ਐਡਵਰਬ। ਇਹ ਕੀ ਹੈ? ਐਡਵਰਬ।
ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਠੀਕ ਹੈ ਜੀ। ਫਿਰ ਹੈ ਘਰ ਹੀ, ਘਰ ਹੀ ਮੁੰਦ ਵਿਦੇਸ਼ ਪਿਰ ਨਿਤ ਝੂਰੇ ਸਮਾਲੇ, ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਹੁਣ ਦੇਖੋ ਸਾਧ ਸੰਗਤ, ਘਰ ਹੀ, ਹੁਣ ਦੇਖੋ ਘਰ ਐ ਪਿਆ ਆ, ਘਰ ਹੀ, ਹੀ ਆਣ ਕਰਕੇ ਇਹਦਾ ਜਿਹੜਾ ਹੈ ਸਿਹਾਰੀ ਕਿੱਧਰ ਗਈ? ਉੱਡ ਗਈ। ਇਹ ਐਕਚੁਅਲੀ ਆ ਸੀ, ਆਹ ਪੋਜੀਸ਼ਨ ਸੀ ਇਹਦੀ, ਪਰ ਇਹਨੇ ਕੀ ਕਰਤਾ? ਆ ਬਣਾਤਾ। ਇਹ ਹੈ ਵਿਸ਼ੇਸ਼ਣ, ਅਸੀਂ ਇਹਨੂੰ ਐਡਵਰਬ ਅੰਗਰੇਜ਼ੀ 'ਚ ਕਹਿੰਦੇ ਆ, ਤੇ ਵੈਸੇ ਪੰਜਾਬੀ ਦੇ ਵਿੱਚ ਜੋ ਵੀ ਹੈ ਇਹਨੂੰ ਕਹਿ ਸਕਦੇ ਹਾਂ ਕਿਰਿਆ ਵਿਸ਼ੇਸ਼ਣ। ਕਿਰਿਆ ਦੀ ਵਿਸ਼ੇਸ਼ਣ ਕਰਦਾ, ਕਿਰਿਆ ਦੀ ਵਿਸ਼ੇਸ਼ਤਾ ਕਰਦਾ ਹੈ। ਹੁਣ ਆਹ ਘਰ ਹੀ ਮੁੰਦ ਵਿਦੇਸ਼ ਪਿਰ ਨਿਤ ਝੂਰੇ ਸਮਾਲੇ, ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਠੀਕ ਹੈ, ਅੱਗੇ ਹੈ ਘਰ ਹੀ ਸੌਦਾ ਪਾਈਐ। ਹੁਣ ਘਰ ਹੀ, ਹੁਣ ਜਿਹੜਾ ਅਧਿਕਰਨ ਕਾਰਕ ਹੈ ਉਹ ਵਿੱਚ ਆਉਂਦਾ ਨਾ, ਵਿੱਚ ਘਰ ਵਿੱਚ ਹੀ। ਹੁਣ ਕੀ ਹੋਇਆ? ਆਹ ਜਿਹੜਾ ਐਡਵਰਬ ਆ ਗਿਆ ਵਿੱਚ, ਹੁਣ ਆਹ ਪੋਜੀਸ਼ਨ ਜਿਹੜੀ ਇਹਦੀ ਸਿਹਾਰੀ ਵਾਲੀ ਸੀ ਨਾ, ਇਹ ਖਤਮ ਹੋ ਗਈ, ਇਹ ਚੱਕੀ ਗਈ ਤੇ ਆਹ ਪੋਜੀਸ਼ਨ ਸਹੀ ਬਣ ਗਈ। ਆਹ ਤਾਂ ਲਿਖਿਆ ਕਿ ਦੱਸਣ ਵਾਸਤੇ ਆਪਾਂ ਨੂੰ ਇਹ ਸਹੂਲਤ ਕਰਕੇ ਲਿਖਿਆ ਵੀ ਆਹ ਪੋਜੀਸ਼ਨ ਸੀ, ਇਹਦੇ ਕਰਕੇ ਆਹ ਬਣ ਗਈ, ਵਿਸ਼ੇਸ਼ਣ ਕਰਕੇ ਬਣ ਗਈ। ਸੌਦਾ ਪਾਈਐ ਅੰਤਰ ਸਭ ਵਥ ਹੋਏ, ਮੇਰੇ ਮਨ ਮਨ ਹੀ ਉਲਟ ਸਮਾਨਾ। ਮੇਰੇ ਮਨ ਮਨ ਹੀ। ਹੁਣ ਦੇਖੋ ਮਨ ਹੀ, ਮਨ ਹੀ, ਮਨ ਵਿੱਚ ਹੀ, ਮਨ ਵਿੱਚ ਹੀ। ਹੁਣ ਮਨ ਵਿੱਚ ਹੀ ਹੈ ਤੇ ਆਹ ਸਪੈਲਿੰਗ ਆਉਣੀ ਸੀ, ਪਰ ਹੀ ਲੱਗ ਗਿਆ। ਹੀ ਕੀ ਹੈ? ਵਿਸ਼ੇਸ਼ਣ, ਐਡਵਰਬ ਹੈ। ਤਾਂ ਉਹਦੇ ਕਰਕੇ ਸਾਨੂੰ ਕੀ ਹੋਇਆ? ਆਹ ਜਿਹੜਾ ਹੈ ਚੱਕਿਆ ਗਿਆ। ਇਹਦੇ ਵਿੱਚ ਆਪਾਂ ਨੂੰ ਲਿਖਿਆ ਕਿ ਉਹਦਾ ਜਿਹੜਾ ਅੰਤਲਾ ਅੱਖਰ ਹੈ, ਮਤਲਬ ਸਿਹਾਰੀ ਹੈ, ਉਹ ਜਿਹੜੀ ਹੈ ਉਹ ਚੱਕੀ ਜਾਊਗੀ। ਆਹ ਫਿਰ ਕੀ ਅਸਲ ਆਹ ਸੀ, ਪਰ ਐਸ ਨੇ, ਹੀ ਨੇ, ਐਡਵਰਬ ਨੇ, ਵਿਸ਼ੇਸ਼ਣ ਨੇ, ਕਿਰਿਆ ਵਿਸ਼ੇਸ਼ਣ ਨੇ ਕੀ ਕੀਤਾ? ਆਹ ਜਿਹੜਾ ਹੈ ਸਿਹਾਰੀ ਚੱਕ ਦਿੱਤੀ। ਇਸ ਕਰਕੇ ਇਹਦੀ ਆਹ ਪੋਜੀਸ਼ਨ ਬਣ ਗਈ, ਅਦਰਵਾਈਜ਼ ਆਹ ਹੋਣੀ ਸੀ ਜੇ ਹੀ ਨਾ ਹੋਵੇ, ਮੰਨ ਲਓ ਹੀ ਨਾ ਹੋਵੇ। ਉਸ ਤੋਂ ਅੱਗੇ ਹੈ, ਗਜੀ ਨ ਮਿਣੀਏ ਤੋਲ ਨ ਤੁਲੀਏ ਪਾਚਨ ਸੇਰ ਅਢਾਈ, ਜਉ ਕਰ ਪਾਚਨ ਬੇਗ ਨ ਪਾਵੈ ਝਗਰ ਕਰੇ ਘਰ ਹਾਈ। ਹੁਣ ਘਰ ਹੀ, ਇਹ ਹਾਈ ਤੋਂ ਭਾਵ ਹੀ ਹੈ, ਇਹ ਵੀ ਵਿਸ਼ੇਸ਼ਣ ਆ ਗਿਆ, ਘਰ ਹੀ। ਆਹ ਪੋਜੀਸ਼ਨ ਬਣਨੀ ਸੀ। ਆਹ ਜਿਹੜਾ ਹਾਈ ਆ, ਇਹ ਕੀ ਆ? ਹੀ ਹੈ, ਇਹ ਹੀ ਆ। ਔਰ ਇਹ ਹੀ ਆਉਣ ਕਰਕੇ ਆਹ ਜਿਹੜੀ ਚੀਜ਼, ਇਹਦੀ ਪੋਜੀਸ਼ਨ ਆਹ ਖਤਮ ਹੋ ਗਈ ਤੇ ਆਹ ਰਹਿ ਗਈ, ਕਿਉਂਕਿ ਇਹ ਚੱਕਿਆ ਜਾਣਾ। ਜਦੋਂ ਵਿਸ਼ੇਸ਼ਣ ਆ ਗਿਆ, ਐਡਵਰਬ ਆ ਗਿਆ, ਅੱਗੇ ਕਿਰਿਆ ਵਿਸ਼ੇਸ਼ਣ ਆ ਗਿਆ, ਤਾਂ ਇਹਨੇ ਚੱਕਿਆ ਜਾਣਾ, ਜਿਵੇਂ ਕਿ ਸਾਨੂੰ ਆਹ ਦੱਸਿਆ ਪਿਆ, ਵੇਖਿਆ, ਇਹ ਗੁਰਬਾਣੀ ਦੇ ਨਿਯਮ ਦੇ ਅਨੁਸਾਰ ਹੈ। ਅੱਗੇ ਹੈ, ਗੁਰਮੁਖ ਮਰਹਿ ਸੋ ਹੈ ਪਰਵਾਣ। ਗੁਰਮੁਖ ਮਰਹਿ, ਜਿਹੜੇ ਗੁਰਮੁਖ ਮਰਦੇ ਹਨ, ਸੋ ਹੈ ਪਰਵਾਣ, ਉਹ ਪਰਵਾਣ। ਆਵਣ ਜਾਣਾ ਸ਼ਬਦ ਪਛਾਣ। ਮਰੇ ਨ ਜੰਮੇ ਨਾ ਦੁਖ ਪਾਏ, ਮਨ ਹੀ ਮਨਹਿ ਸਮਾਇਂਦਾ। ਮਨ ਹੀ, ਮਨ ਵਿੱਚ ਹੀ। ਹੁਣ ਮਨ ਜਿਹੜਾ ਹੈ, ਆਹ ਹੀ ਨੇ ਕੀ ਕੀਤਾ? ਇਹਦਾ ਜਿਹੜਾ ਸਿਹਾਰੀ ਸੀ ਚੱਕਤੀ, ਅਸਲ ਐ ਪੈਣਾ ਸੀ। ਜੇ ਅਧਿਕਰਨ ਕਾਰਕ ਦੇ ਨਾ ਮਨ ਵਿੱਚ, ਆਹ ਮੰਮਾ ਤੇ ਨੰਨੇ ਨੂੰ ਜਿਹੜੀ ਹੈ, ਕੀ ਹੈ, ਸਿਹਾਰੀ, ਇਹ ਬਣ ਗਿਆ ਸੀ ਮਨ ਵਿੱਚ, ਪਰ ਹੀ ਆ ਗਿਆ। ਹੀ ਕੀ ਹੈ? ਵਿਸ਼ੇਸ਼ਣ, ਐਡਵਰਬ ਹੈ। ਇਹਨੇ ਕੀ ਕੀਤਾ? ਹਾਂ, ਜਿਹੜੀ ਸਿਹਾਰੀ ਸੀ ਇਹਨੇ ਚੱਕਤੀ। ਆਹ ਇੱਥੇ ਸੀਗੀ ਸਿਹਾਰੀ, ਇਹਨੇ ਮਤਲਬ ਚੱਕਤੀ ਇਹਦੇ ਕਰਕੇ, ਠੀਕ ਹੈ। ਮਨ ਹੀ ਮਨਹਿ ਸਮਾਇਂਦਾ। ਅੱਗੇ, ਕਹੈ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਵਜਲ ਫੇਰਾ। ਖੇਤ, ਖੇਤ ਜਿਹੜਾ ਹੈ, ਆਹ ਜਿਹੜਾ ਖੇਤ ਪਾਇਆ, ਖੇਤ ਕਿਹੜਾ? ਆਹ ਸਾਨੂੰ ਜਿਹੜਾ ਸਰੀਰ ਰੂਪੀ ਖੇਤ ਮਿਲਿਆ, ਐਸੇ 'ਚ ਹੀ ਕਹਿੰਦੇ ਨਿਬੇੜਾ ਕਰ ਲਓ। ਖੇਤ, ਸਿਹਾਰੀ। ਹੁਣ ਸਿਹਾਰੀ ਜਿਹੜੀ ਲੱਗੀ ਆ ਇੱਥੇ, ਸਮਝ ਲਓ ਇਹਨੂੰ ਐਂ ਪੈ ਗਿਆ, ਆਹ ਤੱਤੇ ਨੂੰ ਸਿਹਾਰੀ। ਹੁਣ ਕੀ ਹੋਇਆ? ਆਹ ਵਿਸ਼ੇਸ਼ਣ ਆ ਗਿਆ। ਇਸ ਵਿਸ਼ੇਸ਼ਣ ਨੇ ਆਹ ਸਿਹਾਰੀ ਚੱਕਤੀ ਤੇ ਇਕੱਲਾ ਐਂ ਖੇਤ ਰਹਿ ਗਿਆ। ਅਦਰਵਾਈਜ਼ ਜਿਹੜਾ ਹੈ ਖੇਤ ਐਂ ਹੀ ਆਉਣਾ ਸੀ, ਐਂ ਹੀ ਆਉਣਾ ਸੀ। ਪਰ ਹੁਣ ਕੀ ਹੋਇਆ? ਵਿਸ਼ੇਸ਼ਣ ਲੱਗ ਗਿਆ, ਐਡਵਰਬ ਲੱਗ ਗਿਆ, ਕਿਰਿਆ ਵਿਸ਼ੇਸ਼ਣ ਲੱਗ ਗਿਆ, ਤਾਂ ਉਹਦੇ ਕਰਕੇ ਆਹ ਸਿਹਾਰੀ ਉੱਡ ਗਈ ਖੇਤ ਦੀ ਤੇ ਇਕੱਲਾ ਖੇਤ ਤੱਤਾ ਤੱਕ ਰਹਿ ਗਿਆ, ਸਿਹਾਰੀ ਖਤਮ ਹੋ ਗਈ। ਖੇਤ ਹੀ ਕਰੋ ਨਿਬੇਰਾ, ਇਹ ਕਿਰਿਆ ਵਿਸ਼ੇਸ਼ਣ ਕਰਕੇ ਹੋਇਆ।